ਬਿਕਰਮ ਸਿੰਘ ਮਜੀਠੀਆ ਨੂੰ ਬੀਤੇ ਕੱਲ੍ਹ ਹੀ ਗ੍ਰਿਫਤਾਰ ਕੀਤਾ ਗਿਆ। ਸੋ ਅੱਜ ਉਹਨਾਂ ਦੀ ਮੋਹਾਲੀ ਕੋਰਟ ਵਿੱਚ ਪੇਸ਼ੀ ਹੋਈ ਹੈ। ਸੋ ਇਹ ਪੁੱਛਣਾ ਚਾਹਾਂਗੇ ਕਿ ਜਿਹੜੀ ਪੇਸ਼ੀ ਹੋਈ ਹੈ, ਇਸ ਦੌਰਾਨ ਕਾਫੀ ਰੱਦੋ-ਬਦਲ ਵੀ ਹੋਈਆਂ ਨੇ, ਇਸ ਦੌਰਾਨ ਕਾਫੀ ਹੰਗਾਮਾ ਵੀ ਉੱਥੇ ਹੋਇਆ ਹੈ।
ਆਪਣੀ ਜਾਇਦਾਦ ਦੇ ਮਾਮਲੇ ਨੂੰ ਲੈ ਕੇ ਕਿ ਜਾਇਦਾਦ ਦੇ ਸਾਧਨਾਂ ਤੋਂ ਵਧੇਰੇ ਇਕੱਠੀ ਕਰਨ ਦੇ ਮੁੱਦੇ ਨੂੰ ਲੈ ਕੇ ਜਿਸ ਤਰ੍ਹਾਂ ਵਿਜੀਲੈਂਸ ਨੇ FIR ਦਰਜ ਕੀਤੀ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ, ਉਹਨਾਂ ਦੀ ਗ੍ਰਿਫਤਾਰੀ ਤੱਕ ਟਾਹਲੀ ਪਾ ਲਈ ਗਈ ਸੀ, ਪਰ ਅੱਜ ਮੋਹਾਲੀ ਦੀ ਅਦਾਲਤ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ।
ਸੋ ਇਸ ਦੇ ਨਾਲ ਇੱਕ ਗੱਲ ਹੋਰ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ CM ਮਾਨ ਦੇ ਵੱਲੋਂ ਇੱਕ ਲਕੀਰ ਖਿੱਚੀ ਗਈ ਹੈ ਆਪ ਵਰਸਸ ਆਲ ਦੀ, ਸੋ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਜੋ ਸਥਿਤੀ ਇਸ ਵੇਲੇ ਬਣੀ ਹੋਈ ਆ, ਆਪ ਵਰਸਸ ਆਪ, ਇੱਕ ਪਾਸੇ ਕਹਿੰਦੇ ਆਪ ਹੈ, ਦੂਜੇ ਪਾਸੇ ਗੱਲ ਕਰੀਏ ਭਾਜਪਾ, akalidal, congress ਸਾਰੇ ਇਕੱਠੇ ਹੈ।
ਇਸ ਦੇ ਨਾਲ ਇਹ ਦੱਸਣਾ ਜ਼ਰੂਰ ਬਣਦਾ ਹੈ ਕਿ ਜਿਹੜੀ ਸਰਕਾਰੀ ਵਕੀਲ ਵੀ ਵੱਖਰੇ ਸੀ ਤੇ ਉਹਨਾਂ ਦੇ ਆਪਦੇ ਵਕੀਲ ਵੀ ਵੱਖਰੇ ਸੀ, ਤਾਂ ਕਿਹੜੀ ਕਿਹੜੀ ਗੱਲਾਂ ਤੇ ਇਹਨਾਂ ਦਾ ਫੋਕਸ ਰਿਹਾ, ਕਿਹੜੀ ਕਿਹੜੀ ਜਾਣਕਾਰੀ ਇਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ?
ਸਰਕਾਰੀ ਦੇ ਜਿਹੜੇ ਵਕੀਲ ਹੈ, ਜਦੋਂ ਮਜੀਠੀਆ ਅਦਾਲਤ ਵਿੱਚ ਪੇਸ਼ ਹੋਏ, 7 ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ, ਉਸ ਵੇਲੇ ਮੀਡੀਆ ਵਾਲਿਆਂ ਦਾ ਹੁੰਦਾ ਹੀ ਹੈ ਕਿ ਉਹਨਾਂ ਨੇ ਗੱਲਬਾਤ ਕੀਤੀ ਸਰਕਾਰੀ ਵਕੀਲਾਂ ਦਾ।
ਕੋਰਟ ਕੰਪਲੈਕਸ ਦੇ ਬਾਹਰ ਕੀ ਕਈ ਵਿਰੋਧੀ ਕਹਿੰਦੇ ਨੇ ਗ੍ਰਿਫਤਾਰ ਵੀ ਕੀਤੇ ਗਏ ਨੇ, ਉੱਥੇ ਦਲਜੀਤ ਸਿੰਘ ਚੀਮਾ ਵੀ ਮੁੱਖ ਤੌਰ ਤੇ ਪਹੁੰਚੇ ਸੀ, ਪਰ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਸਰਕਾਰ ਦੇ ਖਿਲਾਫ ਕਾਫੀ ਭੜਕੇ ਨੇ।
ਜ਼ਮੀਨੀ ਹਕੀਕਤ ਜੇ ਆਪਾਂ ਕਹੀਏ, ਪਿੰਡ ਤੋਂ ਲੈ ਕੇ ਚੰਡੀਗੜ੍ਹ ਤੱਕ ਉਹਨਾਂ ਦੇ ਜਿਹੜੇ ਹੈਗੇ ਆ ਹਮਦਰਦੀ ਵਾਲੇ ਹਮਾਇਤੀ ਜਥੇਬੰਦਕ ਢਾਂਚਾ ਉਹਨਾਂ ਦਾ, ਉਹ ਐਡੇ ਕੱਦਾਵਰ ਆਗੂ ਨੂੰ ਹੱਥ ਪਾਇਆ, ਜਿੱਦਾਂ ਆਪਾਂ ਜ਼ਿਕਰ ਕੀਤਾ ਕਿ ਬਿਕਰਮ ਮਜੀਠੀਆ।
ਲੋਕਾਂ ਸਮੇਤ ਵਿਰੋਧੀ ਦੀ ਹਮਾਇਤ ਵੀ ਇਹਨਾਂ ਨੂੰ ਹੈ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਵੱਖ-ਵੱਖ ਪੋਸਟਾਂ ਸ਼ੇਅਰ ਕਰਕੇ ਵਿਰੋਧੀਆਂ ਤੇ congress ਤੇ akalidal ਤੇ ਇਲਜ਼ਾਮ ਲਗਾਏ ਗਏ ਨੇ ਕਿ ਵੇਖੋ ਦੇਖੋ ਮਜੀਠੀਆ ਦੇ ਨਾਲ ਖੜੇ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਬਾਰੇ ਇਹ ਵਿਰੋਧੀਆਂ ਸਾਰੇ ਇਕਜੁੱਟ ਨੇ ਇਸ ਮਾਮਲੇ ਨੂੰ ਲੈ ਕੇ? ਜਗਜੀਤ ਸਿੰਘ ਡੱਲੇਵਾਲ ਵੱਲੋਂ ਐਲਾਨ ਕੀਤਾ ਗਿਆ, ਉਹਨਾਂ ਕਿਹਾ ਹੈ ਕਿ ਜਿਹੜਾ MSP ਤੇ ਅਸੀਂ ਉਹ ਅੰਦੋਲਨ ਕਰਨਗੇ ਮੁੜ ਤੋਂ। ਸੋ ਇੱਕ ਤੁਸੀਂ ਕੀ ਕਹਿਣਾ ਚਾਹੋਗੇ ਕਿ ਕਿਸਾਨਾਂ ਦੇ ਵੱਲੋਂ ਹੁਣ ਕਿਹੜਾ ਜਿਹੜਾ ਹੈ ਸੰਘਰਸ਼ ਐਲਾਨਿਆ ਜਾਏਗਾ? ਸਤਿ ਸ਼੍ਰੀ ਅਕਾਲ, ਪ੍ਰੋਗਰਾਮ news ਬਿਹਾਈਂਡ news ਵੇਖ ਰਹੇ ਆਪ ਸਭ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਨਿੱਘਾ ਸਵਾਗਤ ਕਰਦੀ ਹਾਂ। ਸੋ ਅੱਜ ਅਸੀਂ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਪੰਜਾਬ ਦੇ ਸਿਆਸੀ ਤੇ ਅਹਿਮ ਮੁੱਦਿਆਂ ਦੇ ਬਾਰੇ ਵਿੱਚ। ਸੋ ਇਹਨਾਂ ਹੀ ਸਿਆਸੀ ਤੇ ਅਹਿਮ ਮੁੱਦਿਆਂ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਇਸ ਵੇਲੇ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਭ ਤੋਂ ਪਹਿਲਾਂ ਜੀ ਉਹਨਾਂ ਦਾ ਸਵਾਗਤ ਕਰ ਲੈਣਾ। ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਸੱਦੇ ਲਈ ਧੰਨਵਾਦ ਬੀਬਾ, ਦਰਸ਼ਕਾਂ ਨੂੰ ਬੜੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ।
ਜੀ।
ਲਓ ਸਵਾਲ, ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ।
ਜੀ, ਸੋ ਅਸੀਂ ਪ੍ਰੋਗਰਾਮ ਦੀ ਸ਼ੁਰੂਆਤ ਕਰ ਰਹੇ ਹਾਂ। ਇਸ ਵੇਲੇ ਦਾ ਸਭ ਤੋਂ ਵੱਡਾ ਮੁੱਦਾ ਪੰਜਾਬ ਦੇ ਵਿੱਚ ਜੋ ਕਿ ਬਿਕਰਮ ਸਿੰਘ ਮਜੀਠੀਆ ਦਾ ਹੈ। ਸੋ ਅਸੀਂ ਸਭ ਜਾਣਦੇ ਹਾਂ ਕਿ ਅੱਜ ਬਿਕਰਮ ਸਿੰਘ ਮਜੀਠੀਆ ਨੂੰ ਬੀਤੇ ਕੱਲ੍ਹ ਹੀ ਗ੍ਰਿਫਤਾਰ ਕੀਤਾ ਗਿਆ। ਸੋ ਅੱਜ ਉਹਨਾਂ ਦੀ ਮੋਹਾਲੀ ਕੋਰਟ ਵਿੱਚ ਪੇਸ਼ੀ ਹੋਈ ਹੈ। ਸੋ ਇਹ ਪੁੱਛਣਾ ਚਾਹਾਂਗੇ ਕਿ ਜਿਹੜੀ ਪੇਸ਼ੀ ਹੋਈ ਹੈ, ਇਸ ਦੌਰਾਨ ਕਾਫੀ ਰੱਦੋ-ਬਦਲ ਵੀ ਹੋਈਆਂ ਨੇ, ਇਸ ਦੌਰਾਨ ਕਾਫੀ ਹੰਗਾਮਾ ਵੀ ਉੱਥੇ ਹੋਇਆ ਹੈ। ਤੁਸੀਂ ਕੀ ਕਹਿਣਾ ਚਾਹੋਗੇ ਕਿ ਕਿੰਨਾ ਕੁ ਟਾਈਮ ਦਿੱਤਾ ਗਿਆ ਹੈ ਪੇਸ਼ੀ ਦੌਰਾਨ ਤੇ ਰਿਮਾਂਡ ਕਿੰਨਾ ਕੁ ਮਿਲਿਆ ਇਹਨਾਂ ਨੂੰ?
ਦੇਖੋ, ਅਹਿਮ ਮੁੱਦਾ ਆਪਾਂ ਸਾਰੇ ਜਾਣਦੇ ਹਾਂ, ਅਕਾਲੀ ਦਲ ਦੇ ਕੱਦਾਵਰ ਆਗੂ ਹੈ ਬਿਕਰਮ ਸਿੰਘ ਮਜੀਠੀਆ, ਕੈਬਨਿਟ ਮੰਤਰੀ ਵੀ ਰਹੇ ਹੈ, ਮਾਝੇ ਦੇ ਜਰਨੈਲ ਦੇ ਤੌਰ ਤੇ ਵੀ ਜਾਣੇ ਜਾਂਦੇ ਰਹੇ ਹੈ।
ਜੀ। ਜੀ।
ਤੇ ਆਪਣੀ ਜਾਇਦਾਦ ਦੇ ਮਾਮਲੇ ਨੂੰ ਲੈ ਕੇ ਕਿ ਜਾਇਦਾਦ ਦੇ ਸਾਧਨਾਂ ਤੋਂ ਵਧੇਰੇ ਇਕੱਠੀ ਕਰਨ ਦੇ ਮੁੱਦੇ ਨੂੰ ਲੈ ਕੇ ਜਿਸ ਤਰ੍ਹਾਂ ਵਿਜੀਲੈਂਸ ਨੇ FIR ਦਰਜ ਕੀਤੀ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ, ਉਹਨਾਂ ਦੀ ਗ੍ਰਿਫਤਾਰੀ ਤਾਂ ਕੱਲ੍ਹ ਹੀ ਪਾ ਲਈ ਗਈ ਸੀ, ਪਰ ਅੱਜ ਮੋਹਾਲੀ ਦੀ ਅਦਾਲਤ ਵਿੱਚ ਉਹਨਾਂ ਨੂੰ ਪੇਸ਼ ਕੀਤਾ ਗਿਆ।
ਜੀ। ਜੀ। ਜੀ।
ਤੇ ਦਰਸ਼ਕ ਵੀ ਜਾਣਨਾ ਚਾਹੁੰਦੇ ਹੋਣਗੇ ਕਿ ਸਭ ਤੋਂ ਅਹਿਮ ਇਸ ਗੱਲ ਦਾ ਪਹਿਲੂ ਇਹ ਹੈ ਕਿ 7 ਦਿਨ ਦਾ ਪੁਲਿਸ ਰਿਮਾਂਡ ਬਿਕਰਮ ਸਿੰਘ ਮਜੀਠੀਆ ਨੂੰ ਦਿੱਤਾ ਗਿਆ, ਯਾਨੀ 7 ਦਿਨ ਲਈ ਜਿਹੜਾ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਏਗੀ ਪੁਲਿਸ ਵੱਲੋਂ ਆਪਣੀ ਹਿਰਾਸਤ 'ਚ ਰੱਖ ਕੇ।
ਜੀ।
ਹਾਲਾਂਕਿ ਪੁਲਿਸ ਤਾਂ 12 ਦਿਨ ਦਾ ਰਿਮਾਂਡ ਮੰਗ ਰਹੀ ਸੀ, ਪਰ ਅਦਾਲਤ ਨੇ 7 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਬਿਕਰਮ ਸਿੰਘ ਮਜੀਠੀਆ ਦਾ। ਇਹ ਤਾਂ ਅਹਿਮ ਮੁੱਦਾ ਇਹ ਹੈ ਕਿ 7 ਦਿਨ ਦੇ ਲਈ ਉਹ ਪੁਲਿਸ ਦੀ ਪੁੱਛਗਿੱਛ 'ਚ ਚਲੇ ਗਏ ਹੈ। ਦੂਜੀ ਜਿਹੜੀ ਵੱਡੀ ਗੱਲ ਹੈ ਕਿ ਜਿਸ ਤਰ੍ਹਾਂ ਦੀ ਸਥਿਤੀ ਬਣੀ ਹੈ, ਦੇਖੋ ਅਕਾਲੀ ਦਲ ਜੇ ਆਪਾਂ ਲੀਡਰਸ਼ਿਪ ਦੀ ਗੱਲ ਕਰੀਏ, ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹਾਨੀ, ਬੀਬਾ ਹਰਸਿਮਰਤ ਬਾਦਲ ਬੇਸ਼ੱਕ ਪਾਰਲੀਮੈਂਟ ਮੈਂਬਰ ਨੇ, ਪਰ ਇਹਦੇ ਬਾਵਜੂਦ ਅਕਾਲੀ ਦਲ ਦੇ ਕੱਦਾਵਰ ਆਗੂ ਹੈ।
ਜੀ।
ਤੇ ਤੀਜਾ ਜੇ ਕੋਈ ਨਾਂ ਪਾਰਟੀ ਦੇ ਅੰਦਰ ਸਭ ਤੋਂ ਉੱਪਰ ਉੱਭਰ ਕੇ ਸਾਹਮਣੇ ਆਉਂਦਾ ਤਾਂ ਬਿਕਰਮ ਮਜੀਠੀਆ। ਸੋ ਮਜੀਠੀਆ ਦੀ ਪਹਿਲਾਂ ਗ੍ਰਿਫਤਾਰੀ ਤੇ ਹੁਣ 7 ਦਿਨ ਦਾ ਪੁਲਿਸ ਰਿਮਾਂਡ, ਔਰ ਉਹ ਵੀ ਜਾਇਦਾਦ ਦੇ ਵਧੇਰੇ ਬਣਾਉਣ ਦੇ ਮਾਮਲੇ ਨੂੰ ਲੈ ਕੇ ਕਿ ਜਿਹੜਾ ਦਰਜ ਹੋਇਆ ਕਿ ਸਾਧਨਾਂ ਦੀ ਜਾਣਕਾਰੀ ਹਾਸਲ ਕਰਨ ਲਈ, ਆਪਣੇ ਆਪ 'ਚ ਅਕਾਲੀ ਦਲ ਦੇ ਲਈ ਇੱਕ ਬਹੁਤ ਵੱਡੀ ਨਵੀਂ ਚੁਣੌਤੀ ਦਾ ਸਾਹਮਣਾ ਕਰਨਾ ਪੈ ਰਿਹਾ ਪਾਰਟੀ ਦੀ ਲੀਡਰਸ਼ਿਪ ਨੂੰ, ਕਿਉਂਕਿ ਮਜੀਠੀਆ ਦਾ ਇਸ ਤਰੀਕੇ ਦੇ ਨਾਲ ਪੁਲਿਸ ਦੇ ਕੋਲੇ ਚਲੇ ਜਾਣਾ ਔਰ ਪੁੱਛਗਿੱਛ ਜਿਹੜੀ ਹੋਣੀ ਉਹਨਾਂ ਕੋਲੋਂ, ਹਾਲਾਂਕਿ ਪਹਿਲਾਂ ਵੀ ਇੱਕ ਵਾਰ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ, ਜੇਲ੍ਹ 'ਚ ਜਾਣਾ ਪਿਆ, ਰਹਿਣਾ ਪਿਆ, ਪਰ ਹੁਣ ਜਿਹੜਾ ਨਵਾਂ ਮੁੱਦਾ ਹੈ, ਇਹ ਮੁੱਦਾ ਪੂਰੀ ਤਰ੍ਹਾਂ ਗਰਮਾਇਆ ਹੋਇਆ।
ਜੀ। ਜੀ। ਜੀ।
ਕੁਝ ਅਕਾਲੀ ਵਰਕਰ ਜਿਹੜੇ ਅੱਜ ਉੱਥੇ ਇਕੱਠੇ ਵੀ ਹੋਏ, ਉਹਨਾਂ ਵੱਲੋਂ ਰੋਸ ਪ੍ਰਗਟ ਵੀ ਕੀਤਾ ਗਿਆ ਕਿ ਵੀ ਕਿਉਂ ਇਹ ਜ਼ਿਆਦਤੀ ਕੀਤੀ ਜਾ ਰਹੀ ਹੈ।
ਜੀ। ਜੀ।
ਸ਼ਾਇਦ ਜਿਹੜਾ ਹੈਗਾ ਪੁਲਿਸ ਦੇ ਨਾਲ ਧੱਕਾ ਮੁੱਕੀ ਵੀ ਹੋਈ ਔਰ ਸਥਿਤੀ ਨੂੰ ਕਾਬੂ ਹੇਠ ਰੱਖਣ ਲਈ ਕਿਹਾ ਜਾ ਰਿਹਾ ਕਿ ਘੱਟੋ ਘੱਟ 3 ਜ਼ਿਲ੍ਹਿਆਂ ਦੀ ਪੁਲਿਸ ਜਿਹੜੀ ਹੈਗੀ ਹੈ ਉੱਥੇ ਪਹੁੰਚੀ ਵੀ ਸੀ, ਤਾਂ ਕਿ ਇਸ ਤਰੀਕੇ ਨਾਲ ਕੋਈ ਵੀ ਜਿਹੜਾ ਗੜਬੜ ਕਰਨ ਤਾਂ ਦੂਰ ਦੀ ਗੱਲ ਹੈ, ਪੰਜਾਬੀ ਜਿਹਨੂੰ ਕਹਿੰਦੇ ਕਿ ਚਿੜੀ ਵੀ ਨਾ ਫੜਕ ਸਕੇ ਉੱਥੇ।
ਜੀ।
ਸੋ ਇਸ ਤਰ੍ਹਾਂ ਦੇ ਹਾਲਾਤ ਦੇ ਅੰਦਰ ਬਿਕਰਮ ਮਜੀਠੀਆ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਔਰ ਉਹਨਾਂ ਦਾ ਰਿਮਾਂਡ ਲਿਆ ਗਿਆ, ਔਰ ਇਸ ਦੇ ਨਾਲ ਹੀ ਇੱਕ ਨਵਾਂ ਜਿਹੜਾ ਲੜਾਈ ਦਾ ਦੌਰ ਸ਼ੁਰੂ ਹੋ ਗਿਆ। ਦੇਖੋ, ਮਜੀਠੀਆ ਹੋਣੀਂ ਤਾਂ 7 ਦਿਨ ਲਈ ਘੱਟੋ ਘੱਟ ਪੁਲਿਸ ਹਿਰਾਸਤ 'ਚ ਚਲੇ ਗਏ ਆ, ਤੇ ਹੁਣ 2 ਜੁਲਾਈ ਨੂੰ ਦੁਬਾਰਾ ਪੇਸ਼ੀ ਹੋਏਗੀ।
ਜੀ।
ਦੇਖਿਆ ਜਾਏਗਾ ਕਿ ਉਸ ਤੋਂ ਬਾਅਦ ਕੀ ਹੋਰ ਰਿਮਾਂਡ ਮੰਗਿਆ ਜਾਂਦਾ ਹੈ ਜਾਂ ਨਿਆਂਇਕ ਹਿਰਾਸਤ 'ਚ ਭੇਜਦੇ ਆ, ਸਮਾਂ ਦੱਸੇਗਾ।
ਪਰ akalidal ਲਈ ਇੱਕ ਚੁਣੌਤੀਆਂ ਦਾ ਦੌਰ ਜਿਹੜਾ ਹੈਗਾ ਇਹਦੇ ਨਾਲ ਹੀ ਨਵੇਂ ਸਿਰੇ ਤੋਂ ਸ਼ੁਰੂ ਹੁੰਦਾ ਨਜ਼ਰ ਆ ਰਿਹਾ ਜੀ।
ਜੀ, ਸੋ ਇਸ ਦੇ ਨਾਲ ਇੱਕ ਗੱਲ ਹੋਰ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ CM ਮਾਨ ਦੇ ਵੱਲੋਂ ਇੱਕ ਲਕੀਰ ਖਿੱਚੀ ਗਈ ਹੈ ਆਪ ਵਰਸਸ ਆਲ ਦੀ, ਸੋ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, aamadmiparty ਦੇ ਸਾਰੇ ਕੱਦਾਵਰ ਆਗੂਆਂ ਦੀ ਗੱਲ ਤਾਂ ਆਪਾਂ ਕਰਾਂਗੇ, ਪਰ ਮੁੱਖ ਮੰਤਰੀ ਭਗਵੰਤ ਮਾਨ ਦਾ ਜਦੋਂ ਆਪਾਂ ਜ਼ਿਕਰ ਕਰਦੇ ਹਾਂ ਤਾਂ ਉਹਨਾਂ ਨੇ ਅੱਜ ਐਨ ਉਸ ਮੌਕੇ ਤੇ ਜਦੋਂ ਬਿਕਰਮ ਮਜੀਠੀਆ ਲਈ ਅਦਾਲਤ 7 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਮਿਲ ਗਿਆ, ਉਸ ਵੇਲੇ ਉਹਨਾਂ ਨੇ ਜਿਹੜੀ ਗੱਲ ਕੀਤੀ ਆ, ਉਹ ਕਹਿੰਦੇ ਕਿ ਵੀ ਅਸੀਂ ਹੁਣ ਜਿਸ ਤੱਕ ਨਸ਼ਿਆਂ ਵਿਰੁੱਧ ਯੁੱਧ ਦਾ ਸਵਾਲ ਹੈ, ਇਸ ਮਾਮਲੇ 'ਚ ਡਟ ਕੇ ਲੜਾਈ ਲੜੀ ਜਾਏਗੀ। ਔਰ ਉਹਨਾਂ ਨੇ ਸੁਨੇਹਾ ਦਿੱਤਾ ਕਿ ਜੋ ਸਥਿਤੀ ਇਸ ਵੇਲੇ ਬਣੀ ਹੋਈ ਹੈ, ਆਪ ਵਰਸਸ ਆਪ, ਇੱਕ ਪਾਸੇ ਕਹਿੰਦੇ ਆਪ ਹੈ, ਦੂਜੇ ਪਾਸੇ ਜੇ ਕਹਿੰਦੇ ਗੱਲ ਕਰ ਲਈਏ ਭਾਜਪਾ, akalidal, congress ਸਾਰੇ ਇਕੱਠੇ ਹੈ, ਪਰ ਕਹਿੰਦੇ ਜਿਹੜੇ ਵੀ ਜ਼ਿੰਮੇਵਾਰ ਹੋਣਗੇ ਬਖਸ਼ੇ ਨਹੀਂ ਜਾਣਗੇ, ਪੱਕੇ ਪੈਰੀ ਕਹਿੰਦੇ ਕੰਮ ਕੀਤਾ ਗਿਆ ਔਰ ਜਿਹੜੇ ਘਰ ਨਸ਼ੇ ਕਾਰਨ ਉਜੜ ਗਏ ਆ, ਉਜਾੜਾ ਹੋ ਗਿਆ, ਉਸ ਉਜਾੜੇ ਨਾਲ ਜਿਨ੍ਹਾਂ ਨੇ ਵੀ ਆਪਣੇ ਘਰ ਭਰੇ ਆ ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ। ਇਹ ਸੁਨੇਹਾ ਅੱਜ ਮੁੱਖ ਮੰਤਰੀ ਭਗਵੰਤ ਮਾਨ ਦਿੰਦੇ ਨਜ਼ਰ ਆਏ। ਆਪਾਂ ਜਾਣਦੇ ਹਾਂ ਪਿਛਲੇ ਦਿਨਾਂ ਤੋਂ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈ, ਨਸ਼ਿਆਂ ਵਿਰੁੱਧ ਯੁੱਧ ਤਾਂ ਉਹਨਾਂ ਨੇ ਸ਼ੁਰੂ ਕੀਤਾ ਹੋਇਆ, ਛੇੜਿਆ ਹੀ ਹੋਇਆ, ਪਰ ਹੁਣ ਜਿੱਦਾਂ ਕਿਹਾ ਜਾਂਦਾ ਕਿ ਅਕਸਰ ਵਿਰੋਧੀ ਧਿਰਾਂ ਕਹਿੰਦੀਆਂ ਸੀ ਦੇਖੋ ਜੀ ਕਿ ਜਿਹੜਾ ਛੋਟੀਆਂ ਮੱਛੀਆਂ ਨੂੰ ਤਾਂ ਕਾਬੂ ਕਰਦੇ ਆ, ਪਰ ਕੋਈ ਵੱਡਾ ਮਗਰਮੱਛ ਕਾਬੂ ਨਹੀਂ ਕੀਤਾ ਜਾ ਰਿਹਾ। ਹੁਣ ਆਪਾਂ ਆਪਣੀ ਜ਼ੁਬਾਨ 'ਚ ਨਹੀਂ, ਆਪਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਹੀ ਕਰ ਰਹੇ ਹਾਂ। ਉਹਨਾਂ ਨੇ ਕਿਹਾ ਕਿ ਦੇਖੋ ਹੁਣ ਜਿਹੜੇ ਆਪਣੇ ਆਪ ਨੂੰ ਜਰਨੈਲ ਕਹਿੰਦੇ ਸੀ, ਹੁਣ ਜਰਨੈਲ ਵੀ ਅੰਦਰ ਜਾ ਰਹੇ ਆ। ਸੋ ਉਹਨਾਂ ਨੇ ਇੱਕ ਤਰੀਕੇ ਨਾਲ ਸੁਨੇਹਾ ਦਿੱਤਾ ਹੈ ਕਿ ਚਾਹੇ ਜਿਹੜਾ ਹੈਗਾ ਬਿਕਰਮ ਮਜੀਠੀਆ ਮਾਝੇ ਦੇ ਜਰਨੈਲ ਕਹਾਉਂਦੇ ਆ, ਪਰ ਨਸ਼ੇ ਦੇ ਮੁੱਦੇ ਤੇ ਉਹਨਾਂ ਨੂੰ ਵੀ ਹੱਥ ਪਾ ਲਿਆ ਔਰ ਸਖਤੀ ਵਰਤੀ ਜਾਏਗੀ। ਕਿਸੇ ਤਰੀਕੇ ਨਾਲ ਇਸ ਮਾਮਲੇ ਤੇ ਕੋਈ ਸਮਝੌਤਾ ਜਾਂ ਸਹਿਮਤੀ ਜਾਂ ਕੋਈ ਰਿਆਇਤ ਨਹੀਂ ਦਿੱਤੀ ਜਾਏਗੀ। ਸੋ ਮੁੱਖ ਮੰਤਰੀ ਭਗਵੰਤ ਮਾਨ ਨੇ ਜਿੱਥੇ ਵਿਰੋਧੀ ਧਿਰਾਂ ਨੂੰ ਸੁਨੇਹਾ ਦਿੱਤਾ ਹੈ, ਉੱਥੇ ਉਹਨਾਂ ਦਾ ਕਹਿਣਾ ਕਿ ਪੰਜਾਬ ਦੇ ਅੰਦਰ ਨਸ਼ਿਆਂ ਦੇ ਮੁੱਦੇ ਤੇ ਵੀ ਸਖਤੀ ਕਰਨ ਦਾ ਸੁਨੇਹਾ, ਕਿਉਂਕਿ ਜੇ ਬਿਕਰਮ ਮਜੀਠੀਆ ਨੂੰ ਹੱਥ ਪਾਇਆ ਜਾ ਸਕਦਾ, ਉਹ ਕਹਿੰਦੇ ਫਿਰ ਦੂਜਿਆਂ ਨੂੰ ਕਿਉਂ ਨਹੀਂ ਪਾਇਆ ਜਾ ਸਕਦਾ। ਸੋ ਲੰਬੀ ਲੜਾਈ ਜਿਹੜੀ ਹੈਗੀ ਹੈ ਛਿੜਦੀ ਨਜ਼ਰ ਆ ਰਹੀ ਹੈ। ਅੱਗੇ ਕੇਵਲ ਸੀ ਲੜਾਈ ਪ੍ਰਸ਼ਾਸਕੀ ਪੱਧਰ ਤੇ, ਜਾਂ ਆਪਾਂ ਗੱਲ ਕਰਦੇ ਹਾਂ ਕਿ ਨਸ਼ਾ ਤਸਕਰ ਜਿਹੜੇ ਉਹਨਾਂ ਨੂੰ ਸਿੱਧੇ ਤੌਰ ਤੇ ਹੱਥ ਪਾਉਣਾ, ਕਾਫੀ ਵੱਡੀ ਗਿਣਤੀ 'ਚ ਜਿਹੜੇ ਨਸ਼ਾ ਤਸਕਰ ਹੈ ਉਹ ਜੇਲ੍ਹਾਂ 'ਚ ਬੈਠੇ ਹੈ, ਪਰ ਹੁਣ ਨਾਲ ਕਿਤੇ ਲੜਾਈ ਜਦੋਂ ਬਿਕਰਮ ਮਜੀਠੀਆ ਨੂੰ ਹੱਥ ਪਾਇਆ ਗਿਆ, ਇਹ ਲੜਾਈ ਪੋਲੀਟੀਕਲ ਵੀ ਬਣਦੀ ਨਜ਼ਰ ਆ ਰਹੀ ਹੈ। ਜੀ।
ਜੀ, ਤੇ ਉਸ ਦੇ ਨਾਲ ਹੀ ਇੱਕ ਮੁੱਦਾ ਹੋਰ ਵੀ ਹੈ ਕਿ ਅੱਜ ਜਿਹੜੀ ਪੇਸ਼ੀ ਹੋਈ ਹੈ ਮਜੀਠੀਆ ਦੇ ਵੱਲੋਂ, ਇਸ ਦੇ ਨਾਲ ਇਹ ਦੱਸਣਾ ਜ਼ਰੂਰ ਬਣਦਾ ਹੈ ਕਿ ਜਿਹੜੀ ਸਰਕਾਰੀ ਵਕੀਲ ਵੀ ਵੱਖਰੇ ਸੀ ਤੇ ਉਹਨਾਂ ਦੇ ਆਪਦੇ ਵਕੀਲ ਵੀ ਵੱਖਰੇ ਸੀ, ਤਾਂ ਉਹ ਕਿਹੜੀਆਂ-ਕਿਹੜੀਆਂ ਗੱਲਾਂ ਤੇ ਇਹਨਾਂ ਦਾ ਫੋਕਸ ਰਿਹਾ, ਕਿਹੜੀ-ਕਿਹੜੀ ਜਾਣਕਾਰੀ ਇਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ?
ਦੇਖੋ, ਜਿਸ ਮੁੱਦੇ ਦੀ ਤੁਸੀਂ ਗੱਲ ਕੀਤੀ ਹੈ, ਦੋ ਪਹਿਲੂ ਹੈ। ਇੱਕ ਤਾਂ ਹੈਗਾ ਜਿਹੜਾ ਵਿਰੋਧੀ ਧਿਰ ਹੈ, ਉਹ ਇਸ ਮਾਮਲੇ ਬਾਰੇ ਕਿੱਦਾਂ ਆਖਦੇ ਆ, ਕੀ ਲੈਂਦੇ ਆ, ਉਹਨਾਂ ਦਾ ਆਪਣਾ ਨਜ਼ਰੀਆ ਹੈ। ਪਰ ਜਿੱਦਾਂ ਤੁਸੀਂ ਗੱਲ ਕੀਤੀ ਹੈ ਕਿ ਸਰਕਾਰੀ ਧਿਰ ਦੇ ਜਿਹੜੇ ਵਕੀਲ ਹੈ, ਜਦੋਂ ਮਜੀਠੀਆ ਅਦਾਲਤ 'ਚ ਪੇਸ਼ ਹੋਏ, 7 ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ, ਉਸ ਵੇਲੇ ਮੀਡੀਆ ਵਾਲਿਆਂ ਦਾ ਹੁੰਦਾ ਹੀ ਹੈ ਕਿ ਉਹਨਾਂ ਨੇ ਗੱਲਬਾਤ ਕੀਤੀ ਸਰਕਾਰੀ ਵਕੀਲਾਂ ਦਾ। ਉਹਨਾਂ ਨੇ ਪਹਿਲੀ ਗੱਲ ਤਾਂ ਸਭ ਤੋਂ ਵੱਡੀ ਗੱਲ ਇਹ ਕਹੀ ਹੈ ਕਿ 540 ਕਰੋੜ ਰੁਪਏ ਦੀ ਜਿਹੜੀ ਜਾਇਦਾਦ ਐਸੀ ਪਾਈ ਗਈ ਹੈ ਜਿਹਦੇ ਕੋਈ ਸਰੋਤ ਨਹੀਂ ਮਿਲਦੇ ਕਿ ਜਾਇਦਾਦ ਆਈ ਕਿਵੇਂ, ਕਿੱਥੋਂ ਇਕੱਠੀ ਹੋਈ। ਉਹ ਹੁਣ ਕਹਿੰਦੇ ਜੇ ਥੋੜ੍ਹੀ ਬਹੁਤੀ ਗੱਲ ਹੋਵੇ ਤਾਂ ਵੀ ਠੀਕ ਹੈ, 540 ਕਰੋੜ ਦੀ ਜਾਇਦਾਦ ਔਰ ਉਹਦਾ ਕੋਈ ਹਿਸਾਬ ਕਿਤਾਬ ਨਾ ਹੋਵੇ, ਹਿਸਾਬ ਕਿਤਾਬ ਨਾ ਮਿਲੇ, ਤੇ ਇਸ ਕਰਕੇ ਵੱਡਾ ਸਵਾਲ ਹੈ ਕਿ ਇੰਨੇ ਮਾਮਲੇ ਦੀ ਜਾਇਦਾਦ ਜਿਹੜੀ ਹੈਗੀ ਆ ਆਈ ਕਿੱਥੋਂ। 540 ਕਰੋੜ ਦੇ ਮਾਮਲੇ ਨੂੰ ਲੈ ਕੇ ਪੁੱਛਗਿੱਛ, ਔਰ ਨਾਲ ਹੀ ਜਿਹੜਾ ਇਹ ਵੀ ਹੈ ਕਿ ਕਈ ਇਹੋ ਜਿਹੀਆਂ ਕੰਪਨੀਆਂ ਹੈਗੀਆਂ ਜਿਹੜੀਆਂ ਵਿਦੇਸ਼ੀ ਹਵਾਲੇ ਦੇ ਨਾਲ ਕੰਮ ਕਰਦੀਆਂ, ਪੈਸਾ ਇੱਧਰੋਂ ਲਿਆ ਉੱਧਰ ਦਿੱਤਾ, ਉੱਧਰੋਂ ਲਿਆ ਇੱਧਰ ਦਿੱਤਾ, ਇਸ ਤਰ੍ਹਾਂ ਦਾ ਜਿਹੜਾ ਕਾਰੋਬਾਰ ਕੰਮ ਧੰਦਾ ਕਰਦੀਆਂ। ਉਹਨਾਂ ਕੰਪਨੀਆਂ ਰਾਹੀਂ ਜਿਹੜਾ ਇੰਡੀਆ ਜਾਂ ਇੰਡੀਆ ਤੋਂ ਜਾਣ ਦਾ ਜਾਂ ਆਉਣ ਦਾ ਪੈਸੇ ਦਾ ਲੈਣ ਦੇਣ ਹੋਇਆ, ਉਹਦੇ ਵੀ ਕੋਈ ਤੱਥ ਜਿਹੜੇ ਹੈਗੇ ਆ, ਜਿਹੜੀ ਮੁੱਢਲੀ ਜਾਂਚ ਹੋਈ ਆ, ਉਹਦੇ ਸਾਹਮਣੇ ਆਏ ਆ। ਇਹ ਗੱਲ ਜਿਹੜੀ ਸਰਕਾਰੀ ਵਕੀਲਾਂ ਵੱਲੋਂ ਸਾਂਝੀ ਕੀਤੀ ਗਈ ਹੈ। ਇਸੇ ਤਰੀਕੇ ਨਾਲ ਇਹ ਵੀ ਹੈ ਕਿ 28 ਜਾਂ 29 ਜਿਹੜੇ ਹੈਗੇ ਆ ਮੋਬਾਈਲ ਫੋਨ ਕਬਜ਼ੇ 'ਚ ਲਏ ਗਏ ਆ, ਇਸ ਤਰ੍ਹਾਂ ਕੋਈ ਲੈਪਟਾਪ ਕਬਜ਼ੇ 'ਚ ਲਏ ਗਏ ਆ, ਹੋਰ ਕੋਈ ਦਸਤਾਵੇਜ਼ ਕਾਬੂ ਕੀਤੇ ਗਏ ਆ, ਉਹ ਸਾਰੇ ਖੰਗਾਲੇ ਜਾ ਰਹੇ ਆ। ਔਰ ਆਉਣ ਵਾਲੇ ਦਿਨਾਂ 'ਚ ਹੋਰ ਵੀ ਕੋਈ ਵੱਡੀ ਜਾਣਕਾਰੀ ਜਾਂ ਇਨਕਸ਼ਾਫ ਇਹਨਾਂ ਮੁੱਦਿਆਂ ਤੇ ਹੁੰਦਾ ਨਜ਼ਰ ਆਏਗਾ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਇਸ ਮੁੱਦੇ ਤੇ ਇਹੀ ਜ਼ਿਕਰ ਕੀਤਾ ਹੈ ਕਿ ਦੇਖੋ, ਜਿਹੜਾ ਹਮੇਸ਼ਾ ਜਿਹੜੇ akalidal ਦੀ ਗੱਲ ਕਰ ਲਈਏ ਕਹਿੰਦੇ, ਤੇ congress ਦੀ ਗੱਲ ਕਰ ਲਈਏ, ਭਾਜਪਾ ਦੀ ਗੱਲ ਕਰ ਲਈਏ, ਉਹ ਕਹਿੰਦੇ ਸੀ ਕਿ ਡਰਾਮੇਬਾਜ਼ੀ ਕੀਤੀ ਜਾ ਰਹੀ ਹੈ, ਕਿਸੇ ਨੂੰ ਹੱਥ ਨਹੀਂ ਪਾਇਆ ਜਾ ਰਿਹਾ। ਹੁਣ ਕਹਿੰਦੇ ਸਰਕਾਰ ਨੇ ਹੱਥ ਪਾਇਆ, ਪੁਲਿਸ ਨੇ ਹੱਥ ਪਾਇਆ ਇਸ ਮਾਮਲੇ 'ਚ ਇੱਕ ਵੱਡੇ ਕੱਦਾਵਰ ਆਗੂ ਨੂੰ, ਤਾਂ ਕਹਿੰਦੇ ਰੌਲਾ ਪੈਣਾ ਸ਼ੁਰੂ ਹੋ ਗਿਆ। ਪਰ ਅਸੀਂ ਕਹਿੰਦੇ ਪੰਜਾਬ ਦੇ ਨਾਲ ਖੜ੍ਹੇ ਹਾਂ, ਪੰਜਾਬ ਦੇ ਹਿੱਤ ਲਈ ਖੜ੍ਹੇ ਹਾਂ, ਅਸੀਂ ਪਿੱਛੇ ਹਟਣ ਵਾਲੇ ਨਹੀਂ ਹਾਂ ਇਸ ਮੁੱਦੇ ਤੋਂ। ਔਰ ਨਸ਼ਿਆਂ ਤੋਂ ਮੁਕਤ ਪੰਜਾਬ ਨੂੰ ਕਰਾਉਣਾ ਹੀ ਕਰਾਉਣਾ, ਔਰ ਕੋਈ ਕਿੱਡਾ ਵੱਡੇ ਤੋਂ ਵੱਡਾ ਲੀਡਰ ਹੋਵੇ, ਆਗੂ ਹੋਵੇ, ਅਧਿਕਾਰੀ ਹੋਵੇ, ਬਖਸ਼ਿਆ ਨਹੀਂ ਜਾਏਗਾ। ਇਹ ਗੱਲ ਹੋਰ ਜਿਹੜੀ ਹੈਗੀ ਆ, ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਅੰਦਾਜ਼ ਨਾਲ ਸਹਿਜ ਸੁਭਾਅ ਕਹੀ ਗੱਲ। ਉਹਨਾਂ ਨੇ ਕਿਹਾ ਕਿ ਦੇਖੋ, ਜਦੋਂ ਅਸੀਂ ਕਾਰਵਾਈ ਕਰਦੇ ਹਾਂ ਨਾ, ਨਸ਼ਾ ਤਸਕਰ ਹੋਣ ਜਾਂ ਕੋਈ ਵੱਡਾ ਅਧਿਕਾਰੀ ਹੋਵੇ ਜਾਂ ਨੇਤਾ ਹੋਵੇ, ਤਾਂ ਕੁਝ ਕਹਿੰਦੇ ਹੇਠਲੀ ਪੱਧਰ ਤੇ ਪੁਲਿਸ ਕਰਮਚਾਰੀ ਵੀ ਹੁੰਦੇ ਆ ਜਿਹੜੇ ਇਹਨਾਂ ਨਾਲ ਮਿਲੇ ਹੁੰਦੇ ਆ, ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਆ, ਕੰਮ ਕਰਦੇ ਆ। ਉਹ ਕਹਿੰਦੇ ਇਸ ਤੋਂ ਪਹਿਲਾਂ ਕਿ ਸਾਡੀ ਪੁਲਿਸ ਜਾਂ ਪਾਰਟੀ ਛਾਪਾ ਮਾਰੇ, ਤਾਂ ਉਹ ਵੀ ਜਿਹੜਾ ਨੂੰ ਜਾ ਕੇ ਦੱਸ ਦਿੰਦੇ ਆ ਕਿ ਤੁਹਾਡੇ ਖਿਲਾਫ ਛਾਪਾ ਪੈਣ ਲੱਗਿਆ, ਤਾਂ ਕਿ ਇੱਧਰ ਉੱਧਰ ਹੋ ਜਾਓ, ਬਚਾਅ ਹੋ ਸਕੇ। ਅਜਿਹੀਆਂ ਜਿਹੜੀਆਂ ਜਿਹਨਾਂ ਨੂੰ ਕਾਲੀਆਂ ਭੇਡਾਂ ਕਿਹਾ ਜਾਂਦਾ ਹੈ, ਉਹ ਕਹਿੰਦੇ ਇਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾ ਰਹੀ ਹੈ, ਉਹਨਾਂ ਦਾ ਵੀ ਨਿਖੇੜਾ ਕੀਤਾ ਜਾ ਰਿਹਾ। ਜਾਣੀ ਪੁਲਿਸ ਦੇ ਅੰਦਰ ਹੋਵੇ, ਸਰਕਾਰ 'ਚ ਹੋਵੇ, ਪੋਲੀਟੀਕਲ ਪਾਰਟੀਆਂ ਦੇ ਆਗੂ ਹੋਣ, ਇਸ ਮੁੱਦੇ ਤੇ ਘੱਟੋ ਘੱਟ ਕਿਸੇ ਨੂੰ ਬਖਸ਼ਿਆ ਨਹੀਂ ਜਾ ਸਕਦਾ। ਇਹ ਸੁਨੇਹਾ ਦਿੱਤਾ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ। ਜੀ।
ਜੀ, ਸੋ ਅੱਜ ਮਜੀਠੀਆ ਦੀ ਜਿਹੜੀ ਅਦਾਲਤ ਵਿੱਚ ਪੇਸ਼ੀ ਹੋਈ ਹੈ, ਅਸੀਂ ਜਾਣਨਾ ਚਾਹਾਂਗੇ, ਸੋ ਜਨਤਾ ਵੀ ਇਹ ਜਾਣਨਾ ਚਾਹੇਗੀ ਕਿ ਉਸ ਸਮੇਂ ਮਾਹੌਲ ਕਿੱਦਾਂ ਦਾ ਰਿਹਾ ਹੈ ਕੋਰਟ ਕੰਪਲੈਕਸ ਦੇ ਬਾਹਰ, ਕਿ ਕਈ ਵਿਰੋਧੀ ਕਹਿੰਦੇ ਨੇ ਗ੍ਰਿਫਤਾਰ ਵੀ ਕੀਤੇ ਗਏ ਨੇ, ਉੱਥੇ ਦਲਜੀਤ ਸਿੰਘ ਚੀਮਾ ਵੀ ਮੁੱਖ ਤੌਰ ਤੇ ਪਹੁੰਚੇ ਸੀ, ਪਰ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਸਰਕਾਰ ਦੇ ਖਿਲਾਫ, ਕਾਫੀ ਭੜਕੇ ਨੇ ਉਹ।
ਦੇਖੋ, ਸੁਭਾਵਿਕ ਹੈ ਜਦੋਂ ਇੱਦਾਂ ਦੀ ਕਾਰਵਾਈ ਹੁੰਦੀ ਹੈ ਤਾਂ akalidal ਪੰਜਾਬ 'ਚ ਲੰਬਾ ਸਮਾਂ ਸੱਤਾ 'ਚ ਰਿਹਾ, ਜ਼ਮੀਨੀ ਹਕੀਕਤ ਜੇ ਆਪਾਂ ਕਹੀਏ ਪਿੰਡ ਤੋਂ ਲੈ ਕੇ ਚੰਡੀਗੜ੍ਹ ਤੱਕ ਉਹਨਾਂ ਦੇ ਜਿਹੜੇ ਹੈਗੇ ਆ ਹਮਦਰਦੀ ਵਾਲੇ ਹਮਾਇਤੀ ਜਥੇਬੰਦਕ ਢਾਂਚਾ ਉਹਨਾਂ ਦਾ, ਜਦੋਂ ਐਡੇ ਕੱਦਾਵਰ ਆਗੂ ਨੂੰ ਹੱਥ ਪਾਇਆ, ਜਿੱਦਾਂ ਆਪਾਂ ਜ਼ਿਕਰ ਕੀਤਾ ਕਿ ਬਿਕਰਮ ਮਜੀਠੀਆ, ਜੇ ਆਪਾਂ ਤਿੰਨ ਨਾਂ ਵੀ ਲਈਏ ਤਾਂ ਤਿੰਨਾਂ ਚੋਂ ਇੱਕ ਨਾਂ akalidal ਦੀ ਲੀਡਰਸ਼ਿਪ ਦਾ ਬਿਕਰਮ ਮਜੀਠੀਆ ਦਾ ਆਉਂਦਾ ਹੈ। ਚਾਹੇ ਉਹ ਪਾਰਟੀ 'ਚ ਅਹੁਦੇ ਮੁਤਾਬਕ ਅਹੁਦੇਦਾਰ ਵੱਡੇ ਨਹੀਂ ਹਨ ਜਾਂ ਨਹੀਂ ਹੈ ਹੈਗੇ ਆ, ਪਰ ਜਦੋਂ ਤੱਕ ਫੈਸਲੇ ਲੈਣ ਦਾ ਸਵਾਲ ਹੈ, ਲੜਾਈ ਲੜਨ ਦਾ ਸਵਾਲ ਹੈ, ਤਾਂ ਬਿਕਰਮ ਮਜੀਠੀਆ ਦਾ ਨਾਂ ਮੋਹਰੀ ਆਗੂਆਂ 'ਚ ਲਿਆ ਜਾਂਦਾ ਹੈ। ਜਦੋਂ ਉਹਨਾਂ ਨੂੰ ਹੱਥ ਪਾਇਆ ਗਿਆ ਤਾਂ ਫਿਰ ਸੁਭਾਵਿਕ ਹੈ akalidal ਵੱਲੋਂ ਵਿਰੋਧ ਕਰਨਾ, akalidal ਦੇ ਜਿਹੜੇ ਨੁਮਾਇੰਦੇ ਹੈ, ਆਗੂ ਹੈ, ਡਾਕਟਰ ਚੀਮਾ, ਹੋਰ ਬਹੁਤ ਸਾਰੇ ਆਗੂ ਕਾਫੀ ਵੱਡੀ ਗਿਣਤੀ 'ਚ ਅੱਜ ਉੱਥੇ ਇਕੱਠੇ ਵੀ ਹੋਏ। ਉਹਨਾਂ ਵੱਲੋਂ ਰੋਸ ਦਾ ਪ੍ਰਗਟਾਵਾ ਵੀ ਕੀਤਾ ਗਿਆ ਪੁਲਿਸ ਦੇ ਖਿਲਾਫ ਕਿ ਜ਼ਿਆਦਤੀ ਕੀਤੀ ਜਾ ਰਹੀ ਹੈ। ਇਹ ਵੀ ਕਿਹਾ ਗਿਆ ਕਿ ਜੀ ਦੂਜੇ ਪਾਸੇ ਜਿਹੜਾ ਹੈਗਾ ਹਾਕਮ ਧਿਰ ਵੱਲੋਂ ਜਾਣ ਬੁੱਝ ਕੇ ਕਹਿੰਦੇ ਕਿਰਾਏ ਤੇ ਆਪਣੇ ਬੰਦੇ ਹਮਾਇਤੀ ਲਿਆਂਦੇ ਗਏ ਹੈ ਜਿਹੜੇ ਬਿਕਰਮ ਮਜੀਠੀਆ ਦਾ ਵਿਰੋਧ ਕਰ ਰਹੇ ਆ ਔਰ ਜਿਹੜੀ ਕਾਰਵਾਈ ਆ ਉਹਨੂੰ ਜਿੰਦਾਬਾਦ ਬੋਲ ਰਹੇ ਆ। ਸੋ ਇਹ akalidal ਦੀ ਲੀਡਰਸ਼ਿਪ ਵੱਲੋਂ ਬਕਾਇਦਾ ਮੀਡੀਆ ਨਾਲ ਗੱਲਬਾਤ ਕਰਦਿਆਂ ਵੀ ਗੱਲ ਕਹੀ ਗਈ ਕਿ ਜੀ ਜਾਣ ਬੁੱਝ ਕੇ ਜਿਹੜੇ ਗਏ, ਯਾਨੀ ਵਿਰੋਧੀਆਂ ਬਾਰੇ ਜਦੋਂ ਉਹ ਗੱਲ ਕਰਦੇ, ਆਪ ਦੀ ਗੱਲ ਕਰਦੇ ਆ, ਉਹ ਕਹਿੰਦੇ ਆਪ ਨੇ ਜਾਣ ਬੁੱਝ ਕੇ ਕੁਛ ਇੱਦਾਂ ਦੇ ਆਪਣੇ ਵਰਕਰ ਹਮਾਇਤੀ ਉੱਥੇ ਟੋਏ ਜਿਹੜੇ ਦਿਨ ਦੇ ਉੱਤੇ ਉਹਨਾਂ ਨੇ ਨਾਅਰੇਬਾਜ਼ੀ ਕੀਤੀ ਸਰਕਾਰ ਦੀ ਹਮਾਇਤ ਦੇ ਵਿੱਚ। ਦੂਜੇ ਪਾਸੇ ਉਹ ਕਹਿੰਦੇ ਕਿ ਸਾਡੇ ਹਮਾਇਤੀ ਸੀ ਜਿਨ੍ਹਾਂ ਨੇ ਸਰਕਾਰ ਦਾ ਵਿਰੋਧ ਕੀਤਾ। ਸੋ ਇਹੋ ਜਿਹਾ ਟਕਰਾਅ ਜਾਂ ਤਣਾਅ ਵਾਲਾ ਮਾਹੌਲ ਵੀ ਬਣਦਾ ਇੱਕ ਵਾਰ ਉੱਥੇ ਨਜ਼ਰ ਆਇਆ, ਕਿਉਂਕਿ ਵੱਡੀ ਗਿਣਤੀ 'ਚ ਉੱਥੇ ਪੁਲਿਸ ਤਾਇਨਾਤ ਸੀ, ਕੋਈ ਜ਼ਿਆਦਾ ਇੱਦਾਂ ਦਾ ਕੋਈ ਹੋਣ ਦੀ ਪੋਸੀਬਿਲਿਟੀ ਨਹੀਂ ਸੀ। ਪੁਲਿਸ ਨੇ ਓਵਰਆਲ ਸਮੁੱਚੇ ਤੌਰ ਤੇ ਸਥਿਤੀ ਦੇ ਉੱਤੇ ਕਾਬੂ ਰੱਖਿਆ। ਹਾਂ, ਇੰਨੀ ਗੱਲ ਜ਼ਰੂਰ ਹੈ ਕਿ ਮੀਡੀਆ ਨਾਲ ਗੱਲਬਾਤ ਕਰਦਿਆਂ akalidal ਦੇ ਕੱਦਾਵਰ ਆਗੂ ਜਿਨ੍ਹਾਂ ਦਾ ਆਪਾਂ ਜ਼ਿਕਰ ਕਰੀਏ, ਦੇਖੋ ਬਲਵਿੰਦਰ ਸਿੰਘ ਭੂੰਦੜ ਪਿਛਲੇ ਦਿਨਾਂ 'ਚ ਕਾਰਜਕਾਰੀ ਪ੍ਰਧਾਨ ਰਹੇ ਹੈ, ਸਿਕੰਦਰ ਸਿੰਘ ਮਲੂਕਾ ਪਿਛਲੇ ਦਿਨਾਂ 'ਚ ਉਹਨਾਂ ਨੇ akalidal join ਕੀਤਾ, ਪਰ akalidal ਦੇ ਕੱਦਾਵਰ ਆਗੂ ਰਹੇ ਹੈ, ਡਾਕਟਰ ਦਲਜੀਤ ਚੀਮਾ, ਮਹੇਸ਼ਿੰਦਰ ਸਿੰਘ ਗਰੇਵਾਲ, ਹੋਰ ਕਈ ਆਗੂ ਸਾਂਝੇ ਤੌਰ ਤੇ ਉਹਨਾਂ ਵੱਲੋਂ ਮੀਡੀਆ ਨੂੰ ਸੰਬੋਧਨ ਵੀ ਕੀਤਾ ਗਿਆ ਔਰ ਉਹਨਾਂ ਨੇ ਸਪਸ਼ਟ ਤੌਰ ਤੇ ਗੱਲ ਕਹੀ ਹੈ ਕਿ ਦੇਖੋ ਸਰਕਾਰ ਵੱਲੋਂ ਜ਼ਿਆਦਤੀ, ਬਦਲੇਖੋਰੀ ਦੀ ਭਾਵਨਾ ਔਰ ਇਹ ਕੇਸ ਕਹਿੰਦੇ ਟਿਕਣ ਵਾਲਾ ਨਹੀਂ ਹੈ। ਪਹਿਲਾਂ ਕਹਿੰਦੇ ਦੇਖੋ ਜੀ ਨਸ਼ੇ ਦੇ ਮਾਮਲੇ, ਡਰੱਗ ਦੇ ਇਸ਼ੂ ਨੂੰ ਲੈ ਕੇ ਮਜੀਠੀਆ ਨੂੰ ਜੇਲ੍ਹ ਸੁੱਟਿਆ ਗਿਆ, ਉਹਦੇ 'ਚ ਕੁਝ ਨਹੀਂ ਲੱਭਿਆ, ਬਾਹਰ ਆ ਗਿਆ।
ਤੇ ਹੁਣ ਉਹਨਾਂ ਦਾ ਕਹਿਣਾ ਕਿ ਜਦੋਂ ਆਪਾਂ ਜਾਇਦਾਦ ਦੀ ਗੱਲ ਕਰਦੇ ਹਾਂ ਕਿ ਵਧੇਰੇ ਸਾਧਨ ਜਿਹੜੇ ਹੈਗੇ ਕਿੱਥੋਂ ਆਏ, ਕਿਸ ਤਰ੍ਹਾਂ ਜਾਇਦਾਦ 540 ਕਰੋੜ ਰੁਪਏ ਦੀ ਜਿਹਦਾ ਕੋਈ ਹਿਸਾਬ ਕਿਤਾਬ ਨਹੀਂ ਮਿਲਦਾ, ਇਹ ਕਹਿੰਦੇ ਸਾਰਾ ਕੁਝ ਘੜਿਆ ਘੜਾਇਆ ਢੰਗ ਤਰੀਕਾ ਹੈ ਸਰਕਾਰ ਦਾ, ਇਹਦੇ 'ਚ ਵੀ ਸਰਕਾਰ ਜਿਹੜੀ ਕਿ ਕਾਮਯਾਬ ਨਹੀਂ ਹੋਏਗੀ ਔਰ ਬਿਕਰਮ ਮਜੀਠੀਆ ਇਹਦੇ 'ਚ ਵੀ ਖਰਾ ਉਤਰੇਗਾ, ਬਾਹਰ ਆਏਗਾ, ਸਰਕਾਰ ਦੇ ਦੋਸ਼ ਜਿਹੜੇ ਹੈਗੇ ਆ ਉਹ ਬੇਬੁਨਿਆਦ ਸਾਬਤ ਹੋਣਗੇ। ਪਰ ਇਹ ਗੱਲ ਜ਼ਰੂਰ ਉਹਨਾਂ ਨੇ ਕਹੀ ਕਿ ਅਸੀਂ ਜਿਹੜਾ ਪੰਜਾਬ ਦੀਆਂ ਵਿਰੋਧੀ ਧਿਰਾਂ, ਜਿਨ੍ਹਾਂ 'ਚ congress ਵੀ ਆ ਜਾਂਦੀ ਹੈ, ਜਿਨ੍ਹਾਂ 'ਚ ਭਾਜਪਾ ਵੀ ਆ ਜਾਂਦੀ ਹੈ, ਹੋਰ ਪਾਰਟੀਆਂ ਦੇ ਆਗੂ ਵੀ ਆ ਜਾਂਦੇ ਆ, ਉਹਨਾਂ ਸਾਰਿਆਂ ਵੱਲੋਂ ਵੀ ਜਿਹੜਾ ਬਿਕਰਮ ਮਜੀਠੀਆ ਦੇ ਮੁੱਦੇ ਤੇ ਸਰਕਾਰ ਦਾ ਵਿਰੋਧ ਕੀਤਾ ਗਿਆ ਤੇ akalidal ਨੇ ਕਿਹਾ ਕਿ ਅਸੀਂ ਧੰਨਵਾਦ ਕਰਦੇ ਹਾਂ ਕਿ ਇਸ ਮਾਮਲੇ ਤੇ ਸਾਡਾ ਸਮਰਥਨ ਦਿੱਤਾ ਜਾਂ ਸਾਡੇ ਹੱਕ 'ਚ ਹਾਂ ਦਾ ਨਾਅਰਾ ਮਾਰਿਆ। ਜੀ।
ਜੀ, ਜਿਵੇਂ ਕਿ ਤੁਸੀਂ ਸ਼੍ਰੋਮਣੀ akalidal ਦੀ ਗੱਲ ਕੀਤੀ ਹੈ, ਤੁਹਾਨੂੰ ਲੱਗਦਾ ਹੈ ਕਿ ਜਿਹੜੀ ਹੈ ਮਜੀਠੀਆ ਮਾਮਲੇ ਵਿੱਚ ਇਹਨਾਂ ਨੂੰ ਪੂਰਿਆਂ ਦੀ ਹਮਾਇਤ ਮਿਲ ਰਹੀ ਹੈ, ਲੋਕਾਂ ਸਮੇਤ ਵਿਰੋਧੀਆਂ ਦੀ ਹਮਾਇਤ ਵੀ ਇਹਨਾਂ ਨੂੰ ਹੈ? ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਵੱਖ-ਵੱਖ ਪੋਸਟਾਂ ਸ਼ੇਅਰ ਕਰਕੇ ਵਿਰੋਧੀਆਂ ਤੇ congress ਤੇ akalidal ਤੇ ਇਲਜ਼ਾਮ ਲਗਾਏ ਗਏ ਨੇ ਕਿ ਵੇਖੋ ਦੇਖੋ ਮਜੀਠੀਆ ਦੇ ਨਾਲ ਖੜੇ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਇਸ ਬਾਰੇ ਇਹ ਵਿਰੋਧੀਆਂ ਸਾਰੇ ਇਕਜੁੱਟ ਨੇ ਇਸ ਮਾਮਲੇ ਨੂੰ ਲੈ ਕੇ?
ਦੇਖੋ, ਇਹ ਆਉਣ ਵਾਲਾ ਸਮਾਂ ਦੱਸੇਗਾ, ਪਰ ਕਿਉਂਕਿ ਪਿਛਲੇ ਦਿਨਾਂ ਦੀ ਆਪਾਂ ਜਦੋਂ ਗੱਲ ਕਰਦੇ ਹਾਂ, congress ਦੇ ਕਈ ਆਗੂਆਂ ਦੇ ਵੀ ਕੇਸ ਬਣੇ, ਜਿਹਨਾਂ ਪਿਛਲੇ ਦਿਨਾਂ ਜਿਹਨੇ ਇੱਕ ਨੇ ਇਲੈਕਸ਼ਨ ਵੀ ਲੜੀ ਹੈ, ਉਹਨਾਂ ਚੋਂ ਆਸ਼ੂ ਹੈ, ਸਭ ਧਰਮਸੋਤ ਹੈ, ਹੋਰ ਕੁਝ ਆਗੂ ਹੈ, ਉਹਨਾਂ ਤੇ ਵੱਖ-ਵੱਖ ਭ੍ਰਿਸ਼ਟਾਚਾਰ ਦੇ ਮਾਮਲਿਆਂ ਨੂੰ ਲੈ ਕੇ ਕੇਸ ਸੀ, ਉਹਨਾਂ ਨੂੰ ਵੀ ਜੇਲ੍ਹ ਦੀ ਯਾਤਰਾ ਕਰਨੀ ਪਈ। ਇਸ ਕਰਕੇ ਇਸ ਮੁੱਦੇ ਤੇ ਉਹ ਵੀ ਪੀੜਤ ਹੈ, akalidal ਵੀ ਪੀੜਤ ਹੈ। ਸੁਖਪਾਲ ਖਹਿਰਾ ਦੇ ਆਪਾਂ ਜ਼ਿਕਰ ਕਰੀਏ, ਸੁਖਪਾਲ ਖਹਿਰਾ ਮਜੀਠੀਆ ਦੇ ਘਰ ਵੀ ਜਾ ਕੇ ਆਏ ਔਰ ਜਦੋਂ ਸੁਖਪਾਲ ਖਹਿਰਾ ਤੇ ਇਦਾਂ ਦੀ ਗੱਲ ਆਈ ਸੀ ਤਾਂ ਬਿਕਰਮ ਮਜੀਠੀਆ ਨੇ ਵੀ ਹਮਾਇਤ ਕੀਤੀ ਸੀ ਖਹਿਰਾ ਦੀ। ਸੋ ਘੱਟੋ ਘੱਟ ਇਸ ਮਾਮਲੇ ਨੂੰ ਲੈ ਕੇ ਜਿਹਦੇ 'ਚ ਕੇਸਾਂ ਦਾ ਮਾਮਲੇ ਦਾ ਸੰਬੰਧ ਹੈ ਜਾਂ ਸਰਕਾਰ ਦੀ ਕਾਰਵਾਈ ਦਾ ਸੰਬੰਧ ਹੈ, ਉਹਦੇ 'ਚ ਵਿਰੋਧੀ ਧਿਰਾਂ ਜਿਨ੍ਹਾਂ 'ਚ ਜੇ ਆਪਾਂ ਵਿਰੋਧੀ ਧਿਰ ਦੇ ਆਗੂ ਦੀ ਗੱਲ ਕਰੀਏ, partapbajwa, ਉਹਨਾਂ ਵੱਲੋਂ ਵੀ ਨਿਖੇਧੀ ਕੀਤੀ ਗਈ ਹੈ। ਭਾਰਤੀ ਜਨਤਾ ਪਾਰਟੀ ਦੇ ਆਗੂ suniljakhar ਹੈ, ਆਪਾਂ ਪਹਿਲਾਂ ਵੀ ਕਹਿ ਚੁੱਕੇ ਹਾਂ, ਰਵਨੀਤ ਬਿੱਟੂ ਕੈਬਨਿਟ ਦੇ ਮੰਤਰੀ ਹੈ, ਹੋਰ ਆਗੂਆਂ ਵੱਲੋਂ ਵੀ ਜਿਹੜਾ ਸਰਕਾਰ ਦੀ ਜਿਹੜੀ ਕਾਰਵਾਈ ਹੈ ਉਹਦੀ ਨਿਖੇਧੀ ਨਿੰਦਾ ਕੀਤੀ ਜਾ ਰਹੀ ਹੈ। ਪਰ ਜਿੱਥੇ ਤੱਕ ਸਵਾਲ ਹੈ ਪੋਲੀਟੀਕਲ ਤੌਰ ਤੇ ਇਕੱਠੇ ਹੋਣ ਦਾ, ਮੈਂ ਬੀਇੰਗ ਜਰਨਲਿਸਟ ਇਹ ਕਹਿ ਸਕਦਾ ਕਿ ਲੱਗਦੀ ਨਹੀਂ ਇਹੋ ਜਿਹੀ ਸੰਭਾਵਨਾ ਕਿ ਇਕੱਠੇ ਹੋ ਸਕਣ। ਹਾਂ, ਇਸ ਮੁੱਦੇ ਤੇ ਜ਼ਰੂਰ ਜਿਹੜਾ ਹੈਗਾ ਕੋਈ ਸਰਕਾਰ ਦੇ ਇਹਨਾਂ ਚੋਂ ਨਾਲ ਨਹੀਂ ਖੜਾ ਜਾਂ ਸਰਕਾਰ ਦੀ ਹਮਾਇਤ ਨਹੀਂ ਕਰ ਰਹੇ, ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਹਿ ਤਾ ਕਿ ਜਿਹੜਾ ਆਪ ਵਰਸਸ ਆਲ ਹੈ, ਅਸੀਂ ਲੜਾਈ ਲੜਾਂਗੇ, ਕੋਈ ਗੱਲ ਨਹੀਂ, ਸਾਡੇ ਨਾਲ ਖੜੇ ਹੋ ਚਾਹੇ ਨਾ ਖੜੇ ਹੋ, ਪਰ ਇਸ ਮੁੱਦੇ ਤੇ ਅਸੀਂ ਪਿੱਛੇ ਨਹੀਂ ਹਟਾਂਗੇ, ਰੰਗਲਾ ਪੰਜਾਬ ਬਣਾਵਾਂਗੇ, ਸਾਡਾ ਟਾਰਗੇਟ ਹੈ, ਸਾਡਾ ਨਿਸ਼ਾਨਾ ਹੈ। ਸੋ ਜਿੱਥੇ ਮੁੱਖ ਮੰਤਰੀ ਨੇ ਸਥਿਤੀ ਨੂੰ ਸਪਸ਼ਟ ਕੀਤਾ ਕਿ ਚਾਹੇ ਸਾਰੇ ਇਕੱਠੇ ਹੋ ਜਾਣ ਇਸ ਮਾਮਲੇ ਤੇ ਅਸੀਂ ਲੜਾਈ ਲੜਾਂਗੇ ਲੜਾਂਗੇ, ਦੂਜੇ ਪਾਸੇ ਵਿਰੋਧੀ ਧਿਰਾਂ ਚਾਹੇ ਵੱਖ-ਵੱਖ ਖੇਮਿਆਂ 'ਚ ਵੰਡੀਆਂ ਵੀ ਆ, ਪਰ ਜਿੱਥੇ ਤੱਕ ਸਰਕਾਰ ਦੀ ਕਾਰਵਾਈ ਦਾ ਸਵਾਲ ਹੈ, ਉਸ ਮਾਮਲੇ ਜ਼ਰੂਰ ਸਾਰੇ ਇਕੱਠੇ ਹੋ ਕੇ ਹਾਂ ਦਾ ਨਾਅਰਾ ਮਾਰਦੇ ਨਜ਼ਰ ਆ ਰਹੇ। ਦੇਖਿਆ ਜਾਏਗਾ ਕਿ ਆਉਣ ਵਾਲੇ ਦਿਨਾਂ 'ਚ ਇਹ ਲੜਾਈ ਕਿੱਧਰ ਨੂੰ ਜਾਂਦੀ ਹੈ। ਦੇਖੋ, ਇਸ ਮਾਮਲੇ 'ਚ ਅੱਗੇ ਜਾ ਕੇ ਦੋ ਤਰ੍ਹਾਂ ਦੀ ਗੱਲ ਪੋਸੀਬਿਲਿਟੀ ਬਣ ਸਕਦੀ ਹੈ।
ਜੀ।
ਅਦਾਲਤਾਂ 'ਚ ਕੇਸ ਦੀ ਗੱਲ ਹੈ, ਜਿੱਦਾਂ ਇਹਨਾਂ ਦੇ ਵਕੀਲ ਕਹਿ ਰਹੇ ਸੀ akalidal ਦੇ ਕਿ ਪਹਿਲਾਂ ਤਾਂ ਜ਼ਮਾਨਤ ਦੀ ਗੱਲ ਹੇਠਲੀ ਪੱਧਰ 'ਤੇ ਲੜਾਈ ਲੜੀ ਜਾਏਗੀ, ਫਿਰ ਜੇ ਜ਼ਰੂਰਤ ਪਏਗੀ ਸੁਪਰੀਮ ਕੋਰਟ ਵੀ ਜਾਇਆ ਜਾਏਗਾ।
ਹੂੰ ਜੀ। ਹੂੰ
ਤਾਂ ਇੱਕ ਤਾਂ ਅਦਾਲਤੀ ਪ੍ਰਕਿਰਿਆ, ਅਦਾਲਤ 'ਚ ਕਿੱਥੋਂ ਤੱਕ ਕਿੱਦਾਂ ਲੜਾਈ ਲੜਨੀ ਹੈ ਪਾਰਟੀ ਨੇ ਫੈਸਲਾ ਕਰਨਾ। ਦੂਜਾ ਮਾਮਲਾ ਹੈਗਾ ਪੋਲੀਟੀਕਲ ਤੌਰ 'ਤੇ, ਕਿ ਪੋਲੀਟੀਕਲ ਤੌਰ 'ਤੇ ਸਰਕਾਰ ਦੇ ਖਿਲਾਫ ਕੋਈ ਪ੍ਰਦਰਸ਼ਨ ਜਾਂ ਕੋਈ ਪ੍ਰੋਟੈਸਟ ਇੱਦਾਂ ਦੇ ਪ੍ਰੋਗਰਾਮ ਲਿਖੇ ਜਾਣਗੇ, ਕੀ ਉਹਦੇ 'ਚ congress, ਭਾਜਪਾ ਦੂਜਿਆਂ ਧਿਰਾਂ ਸ਼ਮੂਲੀਅਤ ਕਰਨਗੀਆਂ ਜਾਂ akalidal ਕਿਸ ਹੱਦ ਤੱਕ ਇਸ ਮੁਹਿੰਮ ਨੂੰ ਚਲਾ ਪਾਏਗਾ, ਇਹ ਦੇਖਣ ਦੀ ਗੱਲ ਹੈਗੀ ਹੈ।
ਹੂੰ ਹੂੰ
ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਇਹ ਗੱਲ ਵੀ ਸਾਫ਼ ਕਰ ਦਿੱਤੀ ਹੈ ਕਿ ਇਸ ਮਾਮਲੇ 'ਚ ਜਿਹੜੇ ਅੰਦਰ ਚਲੇ ਗਏ ਆ, ਛੇਤੀ ਕੀਤੀ ਕਹਿੰਦੇ ਆਸ ਨਾ ਰੱਖੋ, ਜ਼ਮਾਨਤ ਹੋਣ ਦੀ ਕੋਈ ਆਸ ਨਹੀਂ, ਜਿਹੜਾ ਅੰਦਰ ਚਲਾ ਗਿਆ ਬਾਹਰ ਨਹੀਂ ਆ ਸਕਦਾ।
ਹੂੰ
ਸੋ ਲੜਾਈ ਜਿਹੜੀ ਹੈਗੀ ਹੈ ਕਾਫੀ ਪੇਚੀਦਾ ਲੜਾਈ ਹੈ।
ਹੂੰ
akalidal ਲਈ ਵੱਡੀ ਚੁਣੌਤੀ ਦਾ ਸਾਹਮਣਾ ਹੈ, ਜਿੱਥੇ ਅਦਾਲਤੀ ਪ੍ਰਕਿਰਿਆ ਦੀ ਗੱਲ ਹੈ, ਦੂਜੇ ਪੋਲੀਟੀਕਲ ਤੌਰ 'ਤੇ ਬਦਲੇ ਦੀ ਭਾਵਨਾ ਦੀ ਗੱਲ ਕਰਦੇ ਹਾਂ, ਜਿੱਦਾਂ ਆਪਾਂ ਜ਼ਿਕਰ ਕੀਤਾ, ਭੂੰਦੜ ਸਾਹਿਬ ਨੇ ਕਿਹਾ, ਮੀਸ਼ਿੰਦਰ ਗਰੇਵਾਲ ਨੇ ਕਿਹਾ, ਦੂਜੇ ਆਗੂ ਨੇ ਕਿਹਾ। ਹੁਣ ਬਦਲੇ ਦੀ ਭਾਵਨਾ ਦੀ ਗੱਲ ਹੈ, ਉਹ ਤਾਂ ਫਿਰ ਲੋਕਾਂ ਦਾ ਕਿੰਨਾ ਕੁ ਸਹਿਯੋਗ ਹੈ, ਰਾਜਸੀ ਤੌਰ 'ਤੇ ਕਿੰਨੀ ਕੁ ਲੰਬੀ ਲੜਾਈ ਲੜੀ ਜਾ ਸਕਦੀ ਹੈ, ਲੜਨਗੇ, ਇਹ ਦੇਖਿਆ ਜਾਏਗਾ ਆਉਣ ਵਾਲੇ ਦਿਨਾਂ 'ਚ ਕਿ ਪ੍ਰਸਥਿਤੀਆਂ ਕਿੰਨੀਆਂ ਕੁ ਜਾਂਦੀਆਂ।
ਜੀ।
ਔਰ ਸਰਕਾਰ ਨੇ ਜਿਹੜੀ ਕਾਰਵਾਈ ਕੀਤੀ ਹੈ ਨਸ਼ਿਆਂ ਦੇ ਮੁੱਦੇ ਦੀ, ਤਾਂ ਸਰਕਾਰ ਦਾ ਦਾਅਵਾ ਕਹਿ ਰਹੀ ਹੈ ਕਿ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਬਣਾਉਣਾ, ਕੋਈ ਵੱਡੇ ਵੱਡੇ ਆਗੂ ਜਿਹੜਾ ਉਹਨੂੰ ਬਖਸ਼ਿਆ ਨਹੀਂ ਜਾਏਗਾ।
ਹੂੰ ਜੀ।
ਜਿੱਦਾਂ ਇੱਕ ਦਿਨ ਪਹਿਲਾਂ ਵੀ aamadmiparty ਦੇ ਸੁਪਰੀਮੋ ਅਰਵਿੰਦ kejriwal ਨੇ ਬੇਸ਼ੱਕ ਨਾਂ ਨਹੀਂ ਲਿਆ ਕਿਸੇ ਦਾ, ਪਰ ਸਪਸ਼ਟ ਤੌਰ 'ਤੇ ਕਿਹਾ ਕਿ ਕਈ ਸਾਬਕਾ ਮੰਤਰੀ ਦੀਆਂ ਗੱਡੀਆਂ ਦੇ ਵਿੱਚ ਡਰੱਗ ਵਿਕਦੀ ਰਹੀ ਹੈ।
ਹੂੰ ਹੂੰ ਜੀ।
ਸੋ ਲੜਾਈ ਜਿਹੜੀ ਹੈ ਪੰਜਾਬ ਦੀ ਹੁਣ ਕੇਵਲ ਪ੍ਰਸ਼ਾਸਕੀ ਪੱਧਰ ਦੀ ਨਹੀਂ ਰਹੀ, ਮੈਨੂੰ ਲੱਗਦਾ ਕਿ ਲੜਾਈ ਪੋਲੀਟੀਕਲ ਖੇਤਰ ਦੇ ਵਿੱਚ ਵੀ ਚਲੀ ਗਈ ਹੈ।
ਹੂੰ
ਦੇਖਿਆ ਜਾਏਗਾ ਆਉਣ ਵਾਲੇ ਦਿਨਾਂ 'ਚ ਪ੍ਰਸਥਿਤੀਆਂ ਕਿਸ ਕਦਰ ਕਰਵਟ ਲੈਂਦੀਆਂ ਨਜ਼ਰ ਆਉਣਗੀਆਂ। ਜੀ
ਜੀ, ਅਸੀਂ ਅਗਲਾ ਮੁੱਦਾ ਲਵਾਂਗੇ ਹੁਣ ਕਿਸਾਨਾਂ ਦਾ, ਜਿੱਥੇ ਕਿ ਸੰਯੁਕਤ ਕਿਸਾਨ ਮੋਰਚਾ ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਹੈ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਵੱਲੋਂ ਐਲਾਨ ਕੀਤਾ ਗਿਆ। ਉਹਨਾਂ ਕਿਹਾ ਹੈ ਕਿ ਜਿਹੜਾ ਐਮਐਸਪੀ ਤੇ ਅਸੀਂ ਉਹ ਅੰਦੋਲਨ ਕਰਨਗੇ ਮੁੜ ਤੋਂ। ਸੋ ਇੱਕ ਤੁਸੀਂ ਕੀ ਕਹਿਣਾ ਚਾਹੋਗੇ ਕਿ ਕਿਸਾਨਾਂ ਦੇ ਵੱਲੋਂ ਹੁਣ ਕਿਹੜਾ ਜਿਹੜਾ ਹੈ ਸੰਘਰਸ਼ ਐਲਾਨਿਆ ਜਾਏਗਾ?
ਦੇਖੋ, ਜਗਜੀਤ ਸਿੰਘ ਡੱਲੇਵਾਲ ਕੱਦਾਵਰ ਆਗੂ ਹੈ। ਸ਼ੰਭੂ ਤੇ ਖਨੌਰੀ ਬਾਰਡਰ ਦਾ ਆਪਾਂ ਬਹੁਤ ਵਾਰ ਜ਼ਿਕਰ ਕਰਦੇ ਰਹਿੰਦੇ ਹਾਂ।
ਹੂੰ
ਇੱਕ ਉਹਨਾਂ ਨੇ ਮਜ਼ਬੂਤ ਅੰਦੋਲਨ ਲੜਿਆ।
ਜੀ।
ਇਹ ਵੱਖਰੀ ਗੱਲ ਹੈ ਕਿ ਅੰਦੋਲਨ ਦੇ ਸਿੱਟੇ ਸਾਰਥਕ ਸਾਹਮਣੇ ਨਹੀਂ ਆ ਸਕੇ।
ਹੂੰ
ਸਰਕਾਰ ਨੇ ਸ਼ੰਭੂ ਤੇ ਖਨੌਰੀ ਬਾਰਡਰ ਤੋਂ ਜਿਸ ਕਦਰ ਕਿਸਾਨਾਂ ਨੂੰ ਉੱਥੋਂ ਖਦੇੜਿਆ, ਉਸ ਤੋਂ ਬਾਅਦ ਉਸ ਤਰ੍ਹਾਂ ਦਾ ਮੋਰਚਾ ਤਾਂ ਨਹੀਂ ਬਣ ਸਕਿਆ।
ਜੀ। ਹੂੰ
ਪਰ ਡੱਲੇਵਾਲ ਜੀ ਨੇ ਇਹ ਗੱਲ ਜ਼ਰੂਰ ਕਹੀ ਹੈ ਕਿ ਕਿਸਾਨੀ ਹਿੱਤਾਂ ਦੇ ਲਈ ਸੰਯੁਕਤ ਕਿਸਾਨ ਮੋਰਚਾ ਜਿਹੜਾ ਗੈਰ ਰਾਜਸੀ ਹੈ, ਉਹ ਆਪਣੀ ਲੜਾਈ ਜਾਰੀ ਰੱਖੇਗਾ, ਚਾਹੇ ਐਮਐਸਪੀ ਦਾ ਮੁੱਦਾ ਹੈ, ਕਿਸਾਨਾਂ ਦੇ ਦੂਜੇ ਇਸ਼ੂਜ਼ ਹੈਗੇ ਆ, ਸਾਰੇ ਮਾਮਲਿਆਂ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਆਉਣ ਵਾਲੇ ਦਿਨਾਂ 'ਚ ਆਪਣੀ ਮੁਹਿੰਮ ਜਿਹੜੀ ਹੈਗੀ ਹੈ ਜਾਰੀ ਰੱਖੀ ਜਾਏਗੀ।
ਹੂੰ ਹੂੰ
ਇਸ ਮੀਟਿੰਗ ਦਾ ਇੱਕ ਹੋਰ ਪਹਿਲੂ ਜਿਹੜਾ ਆਪਾਂ ਜਦੋਂ ਡੱਲੇਵਾਲ ਸਾਹਿਬ ਦਾ ਜ਼ਿਕਰ ਕਰਦੇ ਹਾਂ, ਪਿਛਲੇ ਦਿਨਾਂ 'ਚ ਇਹ ਵੀ ਆਉਂਦਾ ਰਿਹਾ ਕਿ ਸੰਯੁਕਤ ਕਿਸਾਨ ਮੋਰਚੇ ਦੇ ਕਈ ਆਗੂ, ਉਹਨਾਂ ਵੱਲੋਂ ਇਹ ਦੋਸ਼ ਲਗਾਏ ਗਏ ਕਿ ਜੀ ਦੇਖੋ ਜਿਹੜੇ ਫੰਡਸ ਹੈਗੇ ਆ ਉਹਨਾਂ ਦਾ ਹਿਸਾਬ ਕਿਤਾਬ ਸਹੀ ਨਹੀਂ ਰੱਖਿਆ ਗਿਆ। ਜਦੋਂ ਲੜਨ ਤੇ ਆਉਂਦੇ ਆ ਪੰਜਾਬੀ ਫੇਰ ਤਾਂ ਦੁੱਧਾਂ ਚਾਹਾਂ ਤੱਕ ਹਿਸਾਬ ਕਿਤਾਬ ਕਰਨ ਤੇ ਆ ਜਾਂਦੇ ਆ। ਸੋ ਇਹੋ ਜਿਹੀਆਂ ਗੱਲਾਂ ਵੀ ਆਉਂਦੀਆਂ ਰਹੀਆਂ ਕਿ ਜੀ ਰਾਸ਼ਨ ਇੰਨਾ ਆਉਂਦਾ ਰਿਹਾ, ਇੰਨਾ ਜਾਂਦਾ ਰਿਹਾ। ਉਹਦੇ ਨਾਲ ਸਮੁੱਚੇ ਕਿਸਾਨ ਅੰਦੋਲਨ ਨੂੰ ਢਾਹ ਲੱਗੀ ਲੱਗੀ ਜਦੋਂ ਇਹੋ ਜਿਹੀ ਗੱਲ ਸਾਹਮਣੇ ਆਉਂਦੀ ਹੈ। ਇੱਕ ਪਾਸੇ ਕਿਸਾਨ ਅੰਦੋਲਨ ਦਾ ਦੁਨੀਆ ਭਰ 'ਚ ਉਹ ਰੂਪ ਵੀ ਸੀਗਾ ਜਿਹਦੇ ਨਾਲ ਕੇਂਦਰ ਸਰਕਾਰ ਵੀ ਹਿੱਲ ਗਈ, ਦੂਜੇ ਪਾਸੇ ਇੱਕ ਰੂਪ ਇਸ ਪੱਧਰ ਤੇ ਵੀ ਆ ਗਿਆ ਕਿ ਦੁੱਧਾਂ ਚਾਹਾਂ ਤੇ ਲੜਾਈ ਹੁੰਦੀ ਨਜ਼ਰ ਆਈ, ਹਿਸਾਬ ਕਿਤਾਬ ਤੇ ਲੜਾਈ ਨਜ਼ਰ ਆਈ। ਖੈਰ ਉਸ ਮਾਮਲੇ ਦਾ ਹਿਸਾਬ ਕਿਤਾਬ ਜਿਹੜਾ ਹੈਗਾ ਉਹ ਵੀ ਦਿੱਤਾ ਗਿਆ। ਡੱਲੇਵਾਲ ਸਾਹਿਬ ਨੇ ਮੀਡੀਆ ਸਾਰਾ ਜ਼ਿਕਰ ਕੀਤਾ, ਵਿਸਥਾਰ ਦੇ ਵਿੱਚ ਆਪਾਂ ਉਹਦੇ 'ਚ ਨਹੀਂ ਜਾ ਸਕਦੇ, ਪਰ ਇਹ ਗੱਲ ਜ਼ਰੂਰ ਉਹਨਾਂ ਵੱਲੋਂ ਕਹੀ ਗਈ ਹੈ ਕਿ ਸਾਰੇ ਮੋਰਚੇ ਤੇ ਜਿਹੜੇ ਖਰਚੇ ਹੋਏ ਹੈ, ਟਰੈਕਟਰਾਂ ਦੀ ਪੁਲਿਸ ਨੇ ਭੰਨ ਤੋੜ ਕੀਤੀ। ਪਹਿਲਾਂ ਵੀ ਹਰਿਆਣਾ ਪੁਲਿਸ ਨੇ ਜਿਸ ਤਰੀਕੇ ਨਾਲ ਉਸ ਮੋਰਚੇ ਤੇ ਹਮਲਾ ਕੀਤਾ ਸੀ, ਕਾਫੀ ਟਰੈਕਟਰ ਭੰਨੇ ਗਏ ਸੀ। ਉਹ ਮੋਰਚੇ ਦੇ ਆਗੂਆਂ ਵੱਲੋਂ ਸਾਰਾ ਖਰਚਾ ਕੀਤਾ ਗਿਆ। ਬਾਅਦ 'ਚ ਮੋਰਚੇ ਤੇ ਖਰਚੇ ਦਾ ਦੇਖੋ ਹੁੰਦੇ ਹੀ ਹੁੰਦੇ ਆਏ ਦਿਨ ਦੇ, ਕਹਿਣ ਦੀ ਗੱਲ ਹੁੰਦੀ ਹੈ ਕਿ ਪੈਸਾ ਆਉਂਦਾ ਪਰ ਜਾਂਦਾ ਵੀ ਹੈ। ਇਹਦੇ ਬਾਵਜੂਦ ਵੀ ਉਹ ਕਹਿੰਦੇ ਕਿ ਤਕਰੀਬਨ 4.5 ਲੱਖ ਤੋਂ ਉੱਪਰ ਜਿਹੜਾ ਹੈਗਾ ਜਿਹੜੇ ਆਗੂ ਸੀ ਉਹਨਾਂ ਨੇ ਆਪਣੇ ਤੌਰ ਤੇ ਇੱਧਰ ਉੱਧਰੋਂ ਪੈਸਾ ਇਕੱਠਾ ਕਰਕੇ ਉਹਦੀ ਪੂਰਤੀ ਕੀਤੀ ਹੈ। ਯਾਨੀ ਮੋਰਚੇ ਜਦੋਂ ਮੋਰਚੇ ਦਾ ਖਾਤਮਾ ਹੋਇਆ, ਜਦੋਂ ਨਿਬੇੜਿਆ ਗਿਆ ਮੋਰਚਾ, ਤਾਂ 4.5 ਲੱਖ ਜਿਹੜਾ ਘਾਟੇ 'ਚ ਸੀ ਸਾਰੇ ਪੈਸੇ ਜਿਹੜੇ ਆਏ ਵੀ ਲੋਕਾਂ ਵੱਲੋਂ, ਕਿਸਾਨਾਂ ਵੱਲੋਂ ਜਿਹੜੇ ਇਕੱਠੇ ਕੀਤੇ ਗਏ। ਸੋ ਇੱਕ ਤਾਂ ਸੁਰਖਰੂ ਹੋਏ ਆ, ਸੁਰਖਰੂ ਹੋਣਾ ਹੀ ਕਹਿੰਦੇ ਆ ਇਸ ਨੂੰ ਪੰਜਾਬੀ 'ਚ ਤੁਸੀਂ ਹਿਸਾਬ ਕਿਤਾਬ ਨਿਬੇੜਦੇ ਹੋ। ਤੇ ਦੂਜਾ ਉਹਨਾਂ ਨੇ ਫੇਰ ਇਹ ਗੱਲ ਕਹੀ ਹੈ ਕਿ ਅਗਲੇ ਦਿਨ ਦੇਖੋ ਪਰਿਸਥਿਤੀਆਂ ਕਿਸ ਕਦਰ ਬਦਲਦੀਆਂ ਕਿ ਡੱਲੇਵਾਲ ਸਾਹਿਬ ਜਾਂ ਸੰਯੁਕਤ ਕਿਸਾਨ ਮੋਰਚਾ ਉਹ ਧਿਰ ਹੈ ਜਿਹਦੇ ਕਿਸੇ ਵੇਲੇ ਕੇਂਦਰ ਵਾਲੇ ਕਹਿੰਦੇ ਸੀ ਕਿ ਅਸੀਂ ਆਪਾਂ ਮੀਟਿੰਗ ਕਰਾਂਗੇ, ਹੁਣ ਆਹ ਤਰੀਕ ਰੱਖੀ ਹੈ, ਹੁਣ ਆਹ ਤਰੀਕ ਰੱਖੀ ਹੈ, ਪਰ ਪ੍ਰਸਥਿਤੀ ਆ ਗਈ। ਹੁਣ ਮੀਟਿੰਗਾਂ ਤਾਂ ਦੂਰ ਦਾ ਮਾਮਲਾ, ਦੇਖਿਆ ਜਾਏਗਾ ਆਉਣ ਵਾਲੇ ਦਿਨਾਂ 'ਚ ਕਿਸਾਨਾਂ ਦਾ ਅੰਦੋਲਨ ਕਿਸ ਕਰਵਟ ਲੈਂਦਾ, ਕਿੱਦਾਂ ਦੀ ਸਥਿਤੀ ਬਣਦੀ ਹੈ। ਜੀ।
ਜੀ, ਸੋ ਇਸ ਦੇ ਨਾਲ ਹੀ ਸਮਾਂ ਹੋ ਚੱਲਿਆ ਜੀ ਆਪ ਜੀ ਤੋਂ ਆਗਿਆ ਲੈਣ ਦਾ। ਤੁਸੀਂ ਸਾਡੇ ਪ੍ਰੋਗਰਾਮ ਨਾਲ ਜੁੜੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਜੀ। ਸੋ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੇ ਪ੍ਰੋਗਰਾਮ ਬਹੁਤ ਹੀ ਪਸੰਦ ਆਇਆ ਹੋਵੇਗਾ। ਕੱਲ ਫਿਰ ਤੋਂ ਹਾਜ਼ਰ ਹੋਵਾਂਗੇ ਕੁਝ ਪੰਜਾਬ ਦੇ ਹੋਰ ਸਿਆਸੀ ਤੇ ਭਖਦੇ ਮੁੱਦਿਆਂ ਦੇ ਨਾਲ। ਇਸ ਦੇ ਨਾਲ ਤੁਸੀਂ ਤੋਂ ਆਗਿਆ, ਧੰਨਵਾਦ।